ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਵਿਕਾਊ ਸੇਲ ਤੇ ਲੈ ਕੇ ਆਏ ਆ। ਪਹਿਲਾਂ ਗੱਲ ਕਰੀਏ FORD ਛੱਤੀ ਦਸ ਤੇ ਦੂਜਾ mahindra ਦੋ ਸੌ ਪਚਵੰਜਾ ਦੋ ਸਿਲੰਡਰ D I। Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ, ਨਵੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਗੱਲ ਕਰੀਏ FORD ਛੱਤੀ ਦਸ, ਬਹੁਤ ਸੋਹਣਾ ਓਰੀਜਨਲ ਟਰੈਕਟਰ ਆ ਜੀ ਸਾਰਾ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਸਾਰਾ ਰੰਗ ਪੇਂਟ ਓਰੀਜਨਲ ਆ ਨਾਲ ਦਾ। ਘਰੇਲੂ ਚੱਲਿਆ ਟਰੈਕਟਰ ਆ, ਵਾਹੀ ਤੇ ਚੱਲਿਆ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ, ਹਾਲਤ ਤੁਹਾਡੇ ਸਾਹਮਣੇ ਆ। ਬਹੁਤ ਹੀ ਚੰਗਾ ਟਰੈਕਟਰ ਆ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ, ਗਾਰੰਟੀ ਆ। ਕਿੰਨਾ ਟਾਈਮ ਮਰਜ਼ੀ ਤੁਸੀਂ ਤਸੱਲੀ ਕਰਕੇ ਵਾਹ ਕੇ ਫਿਰ ਟਰੈਕਟਰ ਖਰੀਦ ਸਕਦੇ ਹੋ ਵੀਰੋ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਚਾਰੇ ਟਾਇਰ ਨਵੇਂ ਨੇ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਨੇ। ਜੇਕੇ ਕੰਪਨੀ ਦੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਨੇ, ਚਾਰੇ ਇੱਕੋ ਕੰਪਨੀ ਦੇ ਟਾਇਰ ਨੇ। ਜੇ ਆਪਾਂ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਨੱਬੇ ਮਾਡਲ ਟਰੈਕਟਰ ਆ ਵੀਰੋ, ਇਹ ਘਰੇਲੂ ਟਰੈਕਟਰ ਆ। ਰਿੰਮਾਂ ਦਾ, ਮਰਗਿਆਟਾਂ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਆ। ਬ੍ਰੇਕਾਂ ਦਾ ਕੰਮ ਤਾਜ਼ਾ ਹੋਇਆ, ਟੂਪਾਂ ਵਾਲੇ ਬ੍ਰੇਕ ਨੇ ਇਸ ਦੇ, ਦੇਖ ਸਕਦੇ ਹੋ ਤੁਸੀਂ। ਲਿਫਟ ਦਾ ਬਹੁਤ ਚੰਗਾ ਟਰੈਕਟਰ ਆ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ। ਇੰਜਣ ਗੇਅਰ ਦਾ, ਪਿਛਲੇ ਹਿੱਸੇ ਦਾ, ਲਿਫਟ ਦਾ, ਗੇਅਰ ਦਾ ਬਿਲਕੁਲ ਓਕੇ ਆ ਟਰੈਕਟਰ, ਬਿਲਕੁਲ ਨਵਿਆਂ ਵਰਗਾ ਟਰੈਕਟਰ ਆ। ਤਸੱਲੀ ਕਰਕੇ ਟਰੈਕਟਰ ਤੁਸੀਂ ਫਿਰ ਖਰੀਦ ਸਕਦੇ ਹੋ। ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਆ, ਬਿਲਕੁਲ ਚੰਗੀ ਹਾਲਤ ਦਾ ਟਰੈਕਟਰ ਆ। ਦੇਖ ਸਕਦੇ ਹੋ ਰਿਮ ਤੁਸੀਂ ਦੁਬਾਰਾ, ਬਹੁਤ ਚੰਗੇ ਰਿਮ ਨੇ, ਬਹੁਤ ਸਾਫ਼ ਮਰਗਿਆਟ ਨੇ, ਰੰਗ ਪੇਂਟ ਪੂਰਾ ਪਿਆ ਟਰੈਕਟਰ ਤੇ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਇਕਤਾਲੀ ਤੇਰਾਂ ਪੰਜ ਸੌ ਤਿੰਨ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ ਵੀਰੋ, ਤੁਸੀਂ ਉਹ ਵੀਰ ਨੂੰ ਫੋਨ ਕਰਕੇ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨੀਓ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਟਰੈਕਟਰ ਦੀ ਵੀਡੀਓ ਤੁਹਾਡੇ ਸਾਹਮਣੇ ਆ। ਬਹੁਤ ਹੀ ਚੰਗਾ ਸੋਹਣਾ ਘਰੇਲੂ ਸਾਂਭਿਆ ਹੋਇਆ ਟਰੈਕਟਰ ਆ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਦੇਖ ਸਕਦੇ ਹੋ ਅੰਦਰਲੇ ਪਾਸਿਓਂ ਇੰਜਣ ਤੋਂ ਰੰਗ ਪੇਂਟ ਪੂਰਾ ਚੰਗਾ, ਕੋਈ ਲੀਕਿੰਗ ਨਹੀਂ ਟਰੈਕਟਰ ਦੀ ਕਿਸੇ ਪਾਸੋਂ। ਰੇਡੀਏਟਰ ਬਿਲਕੁਲ ਨਵਾਂ ਲੱਗਿਆ ਹੋਇਆ, ਨਵਿਆਂ ਵਰਗੀ ਬੈਟਰੀ ਆ, ਸੈਲਫ ਸਟਾਰਟ ਆ। ਤਸੱਲੀ ਕਰਕੇ ਤੁਸੀਂ ਟਰੈਕਟਰ ਵੀਰੋ ਖਰੀਦ ਸਕਦੇ ਹੋ। ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ।
ਅੱਜ ਆਪਾਂ ਤੁਹਾਡੇ ਲਈ mahindra ਦੋ ਸੌ ਪਚਵੰਜਾ ਦੋ ਸਿਲੰਡਰ D I ਵਿਕਾਊ ਲੈ ਕੇ ਆਏ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਗੱਲ ਕਰੀਏ ਟਰੈਕਟਰ ਬਾਰੇ ਤਾਂ ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਆ ਜੀ, ਬਹੁਤ ਸਾਫ ਸੋਹਣਾ ਟਰੈਕਟਰ ਆ, ਘਰੇਲੂ ਚੱਲਿਆ ਟਰੈਕਟਰ ਆ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਪੂਰਾ ਸਾਫ ਟਰੈਕਟਰ ਆ। ਕੱਲੇ ਰਿਮਾਂ ਤੇ ਰੰਗ ਵੱਜਿਆ ਹੋਇਆ ਦੁਬਾਰਾ, ਬਾਕੀ ਸਾਰਾ ਟਰੈਕਟਰ ਓਰੀਜਨਲ ਆ ਜੀ। ਦੇਖ ਪਰਖ ਕੇ, ਤਸੱਲੀ ਕਰਕੇ, ਵਾਹ ਚਲਾ ਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਪੰਜਾਹ ਪੈਸੇ ਕੰਪਨੀ ਦੇ ਪੱਕੇ ਟਾਇਰ ਨੇ ਚਾਰੇ, ਰਿਮ ਪੂਰੇ ਸਾਫ਼ ਨੇ, ਰਿਮ ਰੰਗ ਪੇਂਟ ਹੋਏ ਆ ਦੁਬਾਰੇ, ਬਾਕੀ ਟਰੈਕਟਰ ਸਾਰਾ ਓਰੀਜਨਲ ਆ ਜੀ। ਨਵਿਆਂ ਵਰਗੀ ਬੈਟਰੀ ਆ, ਸੈਲਫ ਸਟਾਰਟ ਟਰੈਕਟਰ ਆ ਜੀ। ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਟਰੈਕਟਰ ਆ, ਕੋਈ ਮਰਗਿਆਟ ਨਹੀਂ ਗਲਿਆ ਹੋਇਆ, ਓਰੀਜਨਲ ਨਾਲ ਦੇ ਮਰਗਿਆਟ ਨੇ। ਜੇ ਆਪਾਂ ਹੁਣ ਇਸ ਦੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਅਠਾਸੀ ਮਾਡਲ ਟਰੈਕਟਰ ਆ ਜੀ ਇਹ, ਪੰਜਾਬ ਨੰਬਰ ਦਾ ਟਰੈਕਟਰ ਆ। ਪਿਛਲੇ ਹਿੱਸੇ ਤੋਂ ਤੁਸੀਂ ਦੇਖ ਸਕਦੇ ਹੋ ਪੂਰਾ ਸਾਫ਼ ਆ, ਲੈਂਕਾਂ ਦਾ ਡੰਡਾ ਫੱਟੀ ਟਰੈਕਟਰ ਦੇ ਨਾਲ ਆ। ਮਰਗਿਆਟ ਪੂਰੇ ਚੰਗੇ ਪਏ ਨੇ ਜੀ, ਕਿਸੇ ਪਾਸੋਂ ਗਲੇ ਨਹੀਂ ਹੋਏ। ਜੇ ਕੇ ਕੰਪਨੀ ਦੇ ਟਾਇਰ ਨੇ। ਇੰਜਨ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਹੋਊਗੀ ਜੀ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਲਿਫਟ ਦਾ, ਇੰਜਨ ਦਾ, ਗੇਅਰ ਦਾ, ਪਿਛਲੇ ਹਿੱਸੇ ਦਾ ਬਿਲਕੁਲ ਨਵਾਂ ਟਰੈਕਟਰ ਆ। ਤਸੱਲੀ ਕਰਕੇ ਤੁਸੀਂ ਟਰੈਕਟਰ ਫਿਰ ਖਰੀਦ ਸਕਦੇ ਹੋ। ਦੁਬਾਰਾ ਫੇਰ ਦੱਸ ਦਿੰਦੇ ਹਾਂ, mahindra ਦੋ ਸੌ ਪਚਵੰਜਾ ਦੋ ਸਿਲੰਡਰ ਟਰੈਕਟਰ ਆ ਜੀ ਇਹ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨੀਓ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਨਤਾਨ ਕਰਨਗੇ। ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਇਕਤਾਲੀ ਤਿੰਨ ਤੇ ਵੀਰ ਨੂੰ ਫੋਨ ਕਰ ਸਕਦੇ ਹੋ ਜੀ ਤੁਸੀਂ।
ਤੇਰਾਂ ਪੰਜ ਤੇਰਾਂ।
ਟਰੈਕਟਰ ਬਹੁਤ ਸੋਹਣਾ ਸਾਂਭਿਆ ਹੋਇਆ ਚੰਗਾ ਟਰੈਕਟਰ ਆ। ਆਪਣੇ ਚੈਨਲ ਤੇ ਐਡ ਲਾਉਣ ਵਾਸਤੇ ਵੀਰੋ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।